ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਦੀ ਆਪਣੀ ਜੋ ਜੌਬ ਅਪਡੇਟ ਹੈ ਜੀ, Baba Farid University of Health Science ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਹੈ ਜੀ, ਜਿਸ ਦੇ ਵਿੱਚ ਕਿ ਆਨਲਾਈਨ ਐਪਲੀਕੇਸ਼ਨ 21 ਫਰਵਰੀ ਤੋਂ ਲੈ ਕੇ 31 ਮਾਰਚ ਤੱਕ ਅਪਲਾਈ ਕਰਨ ਦੀਆਂ ਡੇਟ ਰੱਖੀ ਗਈ ਹੈ, ਜਿਸ ਦੇ ਵਿੱਚ ਕਿ ਜੂਨੀਅਰ ਇੰਜੀਨੀਅਰ ਦੀਆਂ 10 ਤੇ ਫਾਰਮੇਸੀ ਅਫਸਰ ਦੀਆਂ 20 ਵੈਕੈਂਸੀਆਂ ਰੈਗੂਲਰ ਬੇਸ ਤੇ ਭਰਤੀਆਂ ਦੀ ਅਨਾਉਂਸਮੈਂਟ ਹੋਈ ਹੈ। ਇਸ ਦੇ ਵਿੱਚ ਕੀ ਕੁਆਲੀਫਿਕੇਸ਼ਨ ਰਹਿਣ ਵਾਲੀ ਹੈ ਤੇ ਕਿਹੜੀ ਕੈਟਾਗਰੀ ਵਾਈਜ਼ ਪੋਸਟਾਂ ਬਾਰੇ ਦੱਸਾਂਗੇ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਸਾਡਾ ਚੈਨਲ ਹਜੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਕੋਈ ਵੀ ਜੌਬ ਅਪਡੇਟ ਦਾ ਨੋਟੀਫਿਕੇਸ਼ਨ ਤੁਹਾਡੇ ਤੋਂ ਮਿਸ ਨਾ ਹੋਵੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਪੋਸਟ ਦੀ, ਜੂਨੀਅਰ ਇੰਜੀਨੀਅਰ ਦੀ। ਟੋਟਲ 10 ਵੈਕੈਂਸੀਆਂ ਜੀ। SCMB ਦੀ 1, SCMB female 1, SCRO ਦੀ 1, ਜਨਰਲ ਦੀ 1, ਜਨਰਲ ਫੀਮੇਲ 1, ਜਨਰਲ ਫੀਮੇਲ EWS ਦੀ 1, ਐਕਸ ਸਰਵਿਸਮੈਨ ਜਨਰਲ 1, ਐਕਸ ਸਰਵਿਸਮੈਨ ਫੀਮੇਲ 1, BC female 1 ਤੇ ਫਿਜ਼ੀਕਲੀ ਹੈਂਡੀਕੈਪਡ ਫੀਮੇਲ ਦੀ ਇੱਕ ਵੈਕੈਂਸੀ ਅਨਾਉਂਸਮੈਂਟ ਕੀਤੀ ਗਈ ਹੈ। ਐਜੂਕੇਸ਼ਨ ਕੁਆਲੀਫਿਕੇਸ਼ਨ 3 ਸਾਲ ਦਾ ਇੰਜੀਨੀਅਰਿੰਗ ਦਾ ਡਿਪਲੋਮਾ ਤੁਹਾਡੇ ਕੋਲ ਹੋਣਾ ਚਾਹੀਦਾ ਜੀ, ਸਿਵਲ, ਮਕੈਨੀਕਲ ਜਾਂ ਇਲੈਕਟ੍ਰੀਕਲ ਦੇ ਵਿੱਚ, ਤੇ 3 ਸਾਲ ਦਾ ਤੁਹਾਡੇ ਕੋਲੇ ਵਰਕ ਐਕਸਪੀਰੀਅੰਸ ਹੋਣਾ ਚਾਹੀਦਾ ਜੇ ਤੁਸੀਂ ਡਿਪਲੋਮਾ ਕੀਤਾ ਹੋਇਆ। ਜੇ ਤੁਹਾਡੇ ਕੋਲੇ ਕੋਈ bachelor degree engineering, civil, mechanical, electrical ਦੇ ਵਿੱਚ, ਤੁਹਾਨੂੰ ਇਹਦੇ ਵਿੱਚ ਐਕਸਪੀਰੀਅੰਸ ਦੀ ਕੋਈ ਜ਼ਰੂਰਤ ਨਹੀਂ ਰਹਿਣ ਵਾਲੀ। ਉਸ ਤੋਂ ਬਾਅਦ ਵੈਕੈਂਸੀ ਹੈ ਜੀ 20 ਵੈਕੈਂਸੀਆਂ ਜੋ ਫਾਰਮੇਸੀ ਅਫਸਰ ਦੀਆਂ, SCMB ਦੀਆਂ 2, SCMB female ਦੀ 1, SCRO ਦੀ 1, SC ex serviceman ਦੀ 1, ਜਨਰਲ ਦੀਆਂ 4, ਜਨਰਲ ਫੀਮੇਲ 2, ਜਨਰਲ EWS ਦੀ 1, ਜਨਰਲ ਫੀਮੇਲ EWS 1, general ex serviceman 1, general ex serviceman female ਦੀ 1, BC ਦੀਆਂ 2, BC female ਦੀ 1, ਫਿਜ਼ੀਕਲੀ ਹੈਂਡੀਕੈਪਡ ਫੀਮੇਲ 1 ਤੇ ਸਪੋਰਟਸ ਫੀਮੇਲ ਦੀ ਇੱਕ ਵੈਕੈਂਸੀ ਅਨਾਉਂਸਮੈਂਟ ਕੀਤੀ ਗਈ ਹੈ। ਐਜੂਕੇਸ਼ਨ ਕੁਆਲੀਫਿਕੇਸ਼ਨ ਪਲੱਸ 2 ਕੈਂਡੀਡੇਟ ਕੋਲੇ ਹੋਣੀ ਚਾਹੀਦੀ ਹੈ ਜੀ ਸਾਇੰਸ ਨਾਲ। ਐਮ ਫਾਰਮੇਸੀ ਜਾਂ ਬੀ ਫਾਰਮੇਸੀ ਦਾ ਤੁਹਾਡੇ ਕੋਲੇ ਤੁਹਾਡੀ ਕੀਤੀ ਹੋਣੀ ਚਾਹੀਦੀ ਹੈ ਤੇ ਪ੍ਰੈਫਰੈਂਸ ਐਮ ਫਾਰਮੇਸੀ ਵਾਲੇ ਨੂੰ ਇਸ ਵਿੱਚ ਦਿੱਤੀ ਜਾਊਗੀ। ਅਪਲਾਈ ਤੁਸੀਂ ਬਾਬਾ ਫਰੀਦ ਯੂਨੀਵਰਸਿਟੀ ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਏਜ ਲਿਮਟ ਜੋ ਰਹਿਣ ਵਾਲੀ ਹੈ ਜੀ, 18 ਤੋਂ 37 ਸਾਲ, 1/1/2025 ਤੱਕ ਤੁਹਾਡੀ ਏਜ 18 ਤੋਂ 37 ਸਾਲ ਦੇ ਵਿੱਚ ਹੋਣੀ ਚਾਹੀਦੀ ਹੈ ਤੇ ਨਾਲ ਤੁਹਾਡਾ ਮੈਟ੍ਰਿਕ ਦੇ ਵਿੱਚ ਪੰਜਾਬੀ ਲੈਂਗੁਏਜ ਵੀ ਲਾਜ਼ਮੀ ਹੋਣਾ ਚਾਹੀਦਾ। ਤੇ ਇਸ ਦਾ ਤੁਹਾਡਾ ਸਭ ਤੋਂ ਪਹਿਲਾਂ ਪੰਜਾਬੀ ਲੈਂਗੁਏਜ ਦਾ ਟੈਸਟ ਹੋਊਗਾ ਤੇ ਉਸ ਤੋਂ ਬਾਅਦ ਦੂਜਾ ਪੰਜਾਬੀ ਲੈਂਗੁਏਜ ਦੇ ਵਿੱਚ ਜੋ ਤੁਸੀਂ 50 ਚੋਂ 25 ਨੰਬਰ ਲੈ ਲਓਗੇ, ਫੇਰ ਹੀ ਦੂਜੇ ਨੰਬਰ 'ਤੇ ਤੁਹਾਡੇ ਪੇਪਰ ਦੇ ਨੰਬਰ ਜੁੜਨਗੇ, ਨਹੀਂ ਤਾਂ ਤੁਹਾਡੇ ਨੰਬਰ ਤੁਸੀਂ ਫੇਲ ਮੰਨੇ ਜਾਓਗੇ।
ਸਾਰੀਆਂ ਰੈਗੂਲਰ ਵੈਕੈਂਸੀਆਂ ਦੀ ਇਸ ਵਿੱਚ ਅਨਾਉਂਸਮੈਂਟ ਹੈ ਜੀ। ਆਨਲਾਈਨ ਅਪਲਾਈ ਕਰਨ ਦੀ ਤੁਹਾਨੂੰ ਆਪਾਂ ਲਾਸਟ ਡੇਟ ਦੱਸਤੀ, ਲਾਸਟ ਡੇਟ 13 ਮਾਰਚ ਅਪਲਾਈ ਕਰਨ ਦੀ ਰਹਿਣ ਵਾਲੀ ਆ। ਜੋ ਐਲੀਜੀਬਿਲਟੀ ਕ੍ਰਾਈਟੀਰੀਆ ਵਿੱਚ ਕੈਂਡੀਡੇਟਸ ਆ ਰਹੇ ਆ, ਉਹ ਜ਼ਰੂਰ ਅਪਲਾਈ ਕਰਨ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।